ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਆਪਾਂ ਵੀ ਚੜ੍ਹਦੀ ਕਲਾ ਵਿੱਚ ਹਾਂ। ਅੱਜ ਆਪਾਂ ਗੱਲ ਕਰਦੇ ਹਾਂ ਵੀ ਹੁਣ ਦੇ ਟਾਈਮ 'ਚ ਮਾਂ-ਬਾਪ ਦੀ ਕਦਰ ਬਹੁਤ ਜ਼ਿਆਦਾ ਘੱਟ ਗਈ ਆ। ਬਜ਼ੁਰਗਾਂ ਦੀ, ਯਾਨੀ ਕਿ ਜਿਨ੍ਹਾਂ ਦੀ ਉਮਰ ਵੱਧ ਹੋ ਚੁੱਕੀ ਆ, ਆਪਣੇ ਹੈ ਨਾ ਮਾਂ-ਬਾਪ, ਦਾਦਾ ਦਾਦੀ ਜਾਂ ਜੋ ਵੀ ਆਪਣੇ ਘਰਾਂ ਵਿੱਚ ਹੁੰਦੇ ਨੇ ਹੈ ਨਾ, ਉਹਨਾਂ ਦੀ ਕਦਰ, ਉਹਨਾਂ ਦਾ ਮਾਣ ਸਤਿਕਾਰ ਬਹੁਤ ਜ਼ਿਆਦਾ ਘੱਟ ਗਿਆ ਗਾ। ਆਪਾਂ ਨਾ ਬਾਹਰ ਜਾ ਕੇ ਸੇਵਾ ਕਰਨ 'ਚ ਮਾਣ ਮਹਿਸੂਸ ਕਰਦੇ ਹਾਂ, ਪਰ ਆਪਾਂ ਘਰੇ ਆਪਦੇ ਮਾਂ-ਬਾਪ ਨੂੰ ਰੋਟੀ ਦੇਣ 'ਚ ਝਿਜਕਦੇ ਆਂਗੇ ਹੈ ਨਾ। ਆਪਾਂ ਨੂੰ ਔਖਾ ਲੱਗਦਾ ਕੰਮ, ਉਹ ਖੰਘਦੇ ਆ ਜਾਂ ਬਿਮਾਰ ਆ, ਆਪਾਂ ਨੂੰ ਐਂ ਲੱਗਦਾ ਵੀ ਕਿੱਥੇ ਮੇਰੇ ਗਲ ਪੈ ਗਈ ਲੈ ਬਿਮਾਰੀ ਜੀ ਇਹ ਹੈ ਨਾ, ਵੀ ਆਪਾਂ ਉਹਨਾਂ ਨੂੰ ਉਹ ਗੱਲ ਤੋਂ ਆਪਾਂ ਨੂੰ ਝਿਜਕਦੇ ਹਾਂ, ਬਾਹਰ ਜਾ ਕੇ ਆਪਾਂ ਉਹ ਕਰਦੇ ਹਾਂ ਹੈ ਨਾ। ਪਰ ਇਹ ਆਪਣੇ ਲਈ ਗਲਤ। ਆਪਾਂ ਦੇਖਦੇ ਹਾਂ ਹੁਣ ਨਾ, ਆਪਾਂ ਗਊਸ਼ਾਲਾ 'ਚ ਹੈ ਨਾ ਜਾਂਦੇ ਨੇ ਲੋਕ, ਕਹਿਣਗੇ ਪੇੜੇ ਪਾ ਕੇ ਆਉਂਦੇ ਹਾਂ ਅਸੀਂ ਗਊਆਂ ਨੂੰ, ਜਾਂ ਗਊਆਂ ਨੂੰ ਪੱਠੇ ਪਾ ਕੇ ਆਉਂਦੇ ਹਾਂ ਜਾਂ ਕੁਝ ਵੀ ਹੈ ਨਾ ਇੱਦਾਂ ਦੀਆਂ। ਉਹ ਬਾਹਰ ਕਹਿੰਦੇ ਵੀ ਉੱਥੇ ਆਹ ਕਰਕੇ ਆਉਂਦੇ ਹਾਂ, ਉਹ ਸੇਵਾ ਆਹ ਪੁੰਨ ਦਾ ਕੰਮ ਕਰਕੇ ਆਉਂਦੇ ਹਾਂ ਅਸੀਂ, ਗਰੀਬ ਨੂੰ ਖਵਾ ਕੇ ਆਉਂਦੇ ਹਾਂ ਜਾਂ ਹੈ ਨਾ। ਬਾਹਰ ਤਾਂ ਉਹ ਐਂ ਜਾਂਦੇ ਨੇ ਹੁੱਬ ਹੁੱਬ ਕੇ ਹੈ ਨਾ, ਪਰ ਘਰੇ ਉਹ ਰੋਟੀ ਵੀ ਨਹੀਂ ਦਿੰਦੇ ਹੈਗੇ। ਰੋਟੀ ਦੇਣ ਤੋਂ ਵੀ ਉਹਨਾਂ ਨੂੰ ਇੰਨਾ ਔਖਾ ਲੱਗਦਾ ਗਾ ਵੀ ਪਤਾ ਨਹੀਂ ਕਿੱਡਾ ਕੁ ਹੋਆ ਹੋ ਗਿਆ ਹੈ ਨਾ, ਵੀ ਪਤਾ ਨਹੀਂ ਕੀ ਬਿਪਤਾ ਹੀ ਗਲ ਪੈ ਗਈ ਕੋਈ ਹੈ ਨਾ। ਵੀ ਆਪਾਂ ਨੂੰ ਐਵੇਂ ਕਰਨਾ ਨਹੀਂ ਚਾਹੀਦਾ ਆਪਣੇ ਮਾਂ ਬਾਪ ਅਗੇ ਜਿਵੇਂ ਹੈ ਨਾ, ਵੀ ਉਹਨਾਂ ਦਾ ਆਪਾਂ ਨੂੰ ਮਾਣ ਸਤਿਕਾਰ ਕਰਨਾ ਚਾਹੀਦਾ, ਜਿੰਨਾ ਕੁ ਬਣਦਾ ਉਨਾ ਕੁ ਤਾਂ ਕਰੋ। ਚਲੋ ਆਪਣੇ ਕੋਲ ਨਹੀਂ ਆਪਣੀ ਹੈਸੀਅਤ ਹੈਗੀ, ਆਪਾਂ ਜ਼ਿਆਦਾ ਉਹਨਾਂ ਨੂੰ ਨਹੀਂ ਉਹ ਕਰ ਸਕਦੇ ਕੋਈ ਹੈ ਨਾ, ਪਰ ਥੋੜ੍ਹਾ ਬਹੁਤਾ ਆਪਾਂ ਤੋਂ ਜਿੰਨਾ ਕੁ ਹੁੰਦਾ ਉਨਾ ਕੁ ਤਾਂ ਆਪਾਂ ਕਰੀਏ ਹੈ ਨਾ। ਕਿੰਨਾ ਕੁ ਵੈਸੇ ਆਪਾਂ ਦੋ ਟਾਈਮ ਦੀ ਰੋਟੀ ਆ, ਉਹ ਚਲੋ ਵਧੀਆ ਗਰਮ ਦੇ ਦਈਏ, ਜਾਂ ਨਹੀਂ ਵੀ ਚਲੋ ਲੇਟ ਆ ਜਾਂ ਕੋਈ ਆਪਾਂ ਕੰਮ ਕਾਰ ਜਿਵੇਂ ਵੀ ਆਪਣੇ ਨੇਗੇ, ਜਦੋਂ ਮਰਜ਼ੀ ਆਪਾਂ ਟਾਈਮ 'ਤੇ ਚਲੋ ਸਮੇਂ ਸਿਰ ਹੈ ਨਾ ਰੋਟੀ ਪਾਣੀ ਵਧੀਆ ਜਿਹੋ ਜਿਹਾ ਆਪ ਖਾਂਦੇ ਹਾਂ ਉਹੀ ਨਾਲ ਦਾ ਹੀ ਦੇ ਦਿਓ। ਜੇ ਤੁਸੀਂ ਕੋਸ਼ਿਸ਼ ਕਰੋ ਵੀ ਜੇ ਨਾਲ ਬੈਠ ਕੇ ਇਕੱਠੇ ਖਾਈਏ ਤਾਂ ਹੋਰ ਵੀ ਵਧੀਆ, ਜੇ ਤੁਹਾਡੇ ਕੋਲ ਸਮਾਂ ਗਾ। ਚਲੋ ਨਹੀਂ ਹੁੰਦਾ ਕਈ ਵਾਰ ਜੋਬ ਵਾਲੇ ਜਾਂ ਕੰਮਾਂ ਕਾਰਾਂ 'ਚ ਹੁੰਦੇ ਆਪਾਂ ਤੋਂ ਨਹੀਂ ਹੁੰਦਾ, ਚਲੋ ਉਹ ਅਲੱਗ ਗੱਲ ਆ, ਪਰ ਫਿਰ ਵੀ ਆਪਾਂ ਉਹਨਾਂ ਨੂੰ ਰੋਟੀ ਹੈ ਨਾ ਜੇ ਪਾ ਕੇ ਫੜਾਈਏ, ਆਪਣੇ ਆਪ ਜਿਹੜਾ ਆਪ ਨੂੰ ਕੁਝ ਖਾਣ ਨੂੰ ਬਣਾਉਂਦੇ ਉਹਨਾਂ ਨੂੰ ਵੀ ਉਹ ਚੀਜ਼ ਦਈਏ, ਬਾਹਰੋਂ ਕੁਝ ਲੈ ਕੇ ਆਉਂਦੇ ਉਹ ਵੀ ਚੀਜ਼ ਦਈਏ, ਕੋਈ ਆਪਣੇ ਘਰੇ ਊਂ ਚੀਜ਼ ਆਈ ਆ ਕੋਈ ਦੇ ਕੇ ਗਿਆ ਉਹ ਚੀਜ਼ ਵੀ ਦਈਏ ਪਹਿਲਾਂ ਹੈ ਨਾ, ਮੂਹਰੇ ਕਰੀਏ ਤਾਂ ਉਹਨਾਂ ਨੂੰ ਵੀ ਕਿੰਨੀ ਵਧੀਆ ਖੁਸ਼ੀ ਹੋਊਗੀ ਅਤੇ ਆਪਦੇ ਆਪ ਨੂੰ ਵੀ ਤੁਹਾਨੂੰ ਵਧੀਆ ਲੱਗੂਗਾ। ਜਿੱਥੇ ਹੁਣ ਐਵੇਂ ਆਪਾਂ ਲੁਕੋ ਲੁਕੋ ਚੀਜ਼ਾਂ ਹੈ ਨਾ ਵੀ ਆਹ ਨਾ ਦੇਖ ਜਾਵੇ, ਕਈ ਤਾਂ ਹੈ ਨਾ ਐਂ ਕਹਿੰਦੇ ਆ ਬੁੜੀ ਨੂੰ ਐਂ ਬੁੜਾ, ਪਤਾ ਨਹੀਂ ਇਹੋ ਜਿਹੇ ਵਰਡ ਘਰਾਂ ਵਿੱਚ ਵਰਤੇ ਜਾਂਦੇ ਨੇ, ਬਹੁਤ ਗਲਤ ਆ ਹੈ ਨਾ। ਅਤੇ ਬਸ ਵੈਸੇ ਇਹੋ ਜਿਹਾ ਕੁਝ ਕਰਨਾ ਨਹੀਂ ਚਾਹੀਦਾ। ਉਹ ਬਿਮਾਰ ਨੇ, ਆਪਾਂ ਉਹਨਾਂ ਨੂੰ ਚਲੋ ਥੋੜ੍ਹਾ ਬਹੁਤਾ ਪੁੱਛ ਲਓ ਹੈ ਨਾ, ਦਵਾਈ ਚਾਹੀਦੀ ਆ ਉਹ ਪੁੱਛ ਲਓ, ਘਰੇ ਆ ਦਵਾਈ ਉਹ ਦੇ ਦਿਓ, ਨਹੀਂ ਬਾਹਰੋਂ ਲਿਆ ਕੇ ਦੇ ਦਿਓ, ਜਿਵੇਂ ਵੀ ਹੋ ਸਕਦਾ। ਆਪਾਂ ਇੰਨਾ ਕੁ ਥੋੜ੍ਹਾ ਬਹੁਤਾ ਕਰਨਾ, ਬਸ ਗੱਲਾਂ ਬਾਤਾਂ ਕਰ ਲਓ ਜਦੋਂ ਆਪਣੇ ਕੋਲ ਸਮਾਂ ਦਿਨ 'ਚ 5 ਮਿੰਟ 10 ਮਿੰਟ, ਜੇ ਜ਼ਿਆਦਾ ਬਿਜ਼ੀ ਹੋ ਤੁਸੀਂ ਇੰਨੇ ਹੀ ਕੱਢ ਲਓ, ਜੇ ਜ਼ਿਆਦਾ ਟਾਈਮ ਹੈਗਾ ਤਾਂ ਰੋਟੀ ਪਾਣੀ ਇਕੱਠੇ ਬਹਿ ਕੇ ਖਾ ਲਓ, ਚਲੋ ਉਦੋਂ ਗੱਲਾਂ ਵੱਜ ਜਾਂਦੀਆਂ ਨੇ ਹੈ ਨਾ। ਥੋੜ੍ਹਾ ਬਹੁਤਾ ਪੁੱਛ ਲਓ, ਕੋਈ ਪੁਰਾਣੀ ਗੱਲ ਆਪਾਂ ਉਹਨਾਂ ਨਾਲ ਹੈ ਨਾ ਵੀ ਕੋਈ ਕਰ ਸਕਦੇ ਹਾਂ, ਜਾਂ ਕੋਈ ਕੋਈ ਕੰਮ ਆਪਾਂ ਕਰ ਰਹੇ ਹਾਂ ਉਹਦੇ ਬਾਰੇ ਹੈ ਨਾ ਥੋੜ੍ਹਾ ਬਹੁਤਾ ਚਲੋ ਦੱਸ ਦਿਓ ਵੀ, ਜਾਂ ਕਿਤੋਂ ਆਏ ਉੱਥੇ ਵਾਲੀਆਂ ਗੱਲਾਂ ਦੱਸਤੀਆਂ, ਬਸ ਇੰਨਾ ਕੁ ਹੀ ਹੁੰਦਾ। ਵੈਸੇ ਜ਼ਿਆਦਾ ਤਾਂ ਉਹ ਕੁਝ ਮੰਗਦੇ ਵੀ ਨਹੀਂ ਆਪਣੇ ਤੋਂ, ਪਰ ਹੈ ਨਾ ਆ ਪਤਾ ਨਹੀਂ ਕਿੱਦਾਂ ਦਾ ਸਮਾਜ ਹੋ ਗਿਆ, ਮੱਤਾਂ ਦੇਣ ਨੂੰ, ਗਿਆਨ ਦੇਣ ਨੂੰ ਇੰਨੇ ਬੈਠੇ ਨੇ ਗਿਆਨਵਾਨ, ਪਰ ਹੈ ਨਾ ਆਪਦੇ ਘਰਾਂ 'ਚ ਉਹ ਕੀ ਕੁਝ ਕਰ ਰਹੇ ਨੇ। ਉਹਨਾਂ ਨੂੰ ਇੱਦਾਂ ਗਾ ਵੀ ਸਾਡਾ ਪਤਾ ਹੀ ਨਹੀਂ ਲੱਗ ਰਿਹਾ। ਉਹ ਮਾਂ ਬਾਪ ਨੂੰ ਦਵਾਈ ਦਵਾਉਣੀ ਤਾਂ ਬਹੁਤ ਦੂਰ ਦੀ ਗੱਲ ਆ, ਰੋਟੀ ਦੇਣ ਤੋਂ ਵੀ ਉਹਨਾਂ ਨੂੰ ਐਂ ਹੁੰਦਾ ਉਹ ਦੇ ਦੇਵੇ, ਫਲਾਨਾ ਦੇ ਦੇਵੇ, ਇਹੋ ਕੁਛ ਕਰੀ ਜਾਂਦੇ ਨੇ। ਬਾਕੀ ਇਹ ਵੀ ਗੱਲ ਆ, ਮਾਂ ਹੈ ਨਾ ਪੁੱਤ ਦੀ ਵੀ ਉਨੀ ਹੁੰਦੀ ਆ, ਧੀ ਦੀ ਵੀ ਉਨੀ ਹੁੰਦੀ ਆ। ਇਹ ਤਾਂ ਹੈ ਨਹੀਂ ਗਾ ਵੀ ਹੈ ਨਾ ਮਾਂ ਕਦੇ ਵੀ ਫਰਕ ਨਹੀਂ ਕਰਦੀ ਹੁੰਦੀ ਆਪਦੇ ਬੱਚਿਆਂ 'ਚ, ਦੋਨਾਂ ਲਈ ਬਰਾਬਰ ਹੁੰਦੀ ਆ। ਚਲੋ ਹੋਊਗਾ ਕਿਤੇ ਫਰਕ ਕਰਦੇ ਹੋਣਗੇ, ਵੈਸੇ ਨਹੀਂ ਤਾਂ ਮਾਂ ਬਾਪ ਕਰਦੇ ਨਹੀਂ ਹੈਗੇ। ਬਹੁਤ ਜਗ੍ਹਾ 'ਤੇ ਹੁੰਦਾ ਵੀ ਹੈ, ਚਲੋ ਘੱਟ ਵੱਧ ਥੋੜ੍ਹਾ ਬਹੁਤਾ ਹੋ ਸਕਦਾ ਗਾ, ਪਰ ਨਹੀਂ ਤਾਂ ਮਾਂ ਬਾਪ ਕਰਦੇ ਨਹੀਂ ਹੈਗੇ। ਅਤੇ ਹੈ ਨਾ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਹੁਣ ਲੋਕਾਂ ਐਵੇਂ ਗੱਲਾਂ ਚੱਕ ਲੈਂਦੇ ਨੇ, ਜੇ ਧੀ ਕੋਲ ਹੈ ਨਾ ਮਾਂ ਚਲੀ ਜਾਊਗੀ, ਲੈ ਪੁੱਤ ਨੇ ਸਾਂਭੀ ਨਹੀਂ ਜਾਂ ਪੁੱਤ ਐਂ ਨਹੀਂ ਕਰਦਾ, ਹੈ ਨਾ। ਇਹ ਗੱਲ ਲੋਕਾਂ ਨੂੰ ਕਰਨੀ ਨਹੀਂ ਚਾਹੀਦੀ। ਚਲੋ ਕੋਈ ਮਜਬੂਰੀ 'ਚ ਹੁੰਦਾ ਜਾਂ ਵੈਸੇ ਚਲੋ ਕਈ ਵਾਰ ਧੀ ਦੇ ਘਰੇ ਜ਼ਿਆਦਾ ਸਹੂਲਤਾਂ ਹੁੰਦੀਆਂ ਨੇ, ਹੈ ਨਾ, ਮਾਂ ਉੱਥੇ ਰਹਿ ਕੇ ਗੱਡੀ ਦੀ ਜਿਵੇਂ ਆਪਾਂ ਕਹਿ ਦਈਏ ਵੀ ਦਵਾਈ ਦਵਾਉਣੀ ਆ ਜਾਂ ਕੋਲੇ ਡਾਕਟਰ ਪੈਂਦਾ ਜਾਂ ਜਿਵੇਂ ਵੀ, ਹੈ ਨਾ, ਆਪਾਂ ਨੂੰ ਐਵੇਂ ਉਹਦੀਆਂ ਗੱਲਾਂ ਨਹੀਂ ਬਣਾਉਣੀਆਂ ਚਾਹੀਦੀਆਂ। ਮਾਂ ਧੀ ਦੀ ਵੀ ਉਨੀ ਆ, ਪੁੱਤ ਦੀ ਵੀ ਉਨੀ ਆ। ਆਪਾਂ ਊਂ ਤਾਂ ਗੱਲਾਂ ਕਰਦੇ ਆਂਗੇ, ਫਿਰ ਧੀਆਂ ਐਂ ਹੁੰਦੀਆਂ ਨੇ, ਐਂ ਹੁੰਦੀਆਂ ਨੇ, ਫਿਰ ਮਾਂ ਨੂੰ ਕਿਤੇ ਉਹ ਸਾਂਭ ਨਹੀਂ ਸਕਦੇ, ਸਾਰਾ ਕੁਝ ਕਰ ਸਕਦੇ ਆ ਨਾ। ਉਨਾ ਹੀ ਹੱਕ ਧੀ ਦਾ ਮਾਂ ਦੇ ਉੱਤੇ, ਉਨਾ ਹੀ ਮਾਂ ਦਾ ਗਾ। ਜੇ ਉਹ ਰਹਿਣ ਜਾਂਦੀ ਆ ਜਾਂ ਉੱਥੇ ਰਹਿੰਦੀ ਆ, ਉਹਦਾ ਪੂਰਾ ਹੱਕ ਆ ਆਪਦੀ ਧੀ ਕੋਲ ਰਹਿਣ ਦਾ। ਲੋਕਾਂ ਨੂੰ ਇਹ ਗੱਲ 'ਤੇ ਵੀ ਇਤਰਾਜ਼ ਹੁੰਦਾ ਗਾ ਵੀ ਧੀ ਕੋਲ ਮਾਂ ਰਹਿਣ ਕਾਹਤੋਂ ਗਈ ਆ। ਇਹ ਗੱਲ 'ਤੇ ਲੋਕ ਨਾ ਰਿਸ਼ਤੇਦਾਰੀਆਂ ਤੋੜ ਦਿੰਦੇ ਨੇਗੇ। ਇੰਨਾ ਬਕਵਾਸ, ਇੰਨਾ ਕੁਝ ਗਲਤ ਬੋਲਦੇ ਨੇ ਨਾ ਲੋਕ। ਜੇ ਕੋਈ ਮਾਂ ਧੀ ਕੋਲ ਰਹਿਣ ਜਾਂਦੀ ਆ, ਬਹੁਤ ਗਲਤ ਬੋਲਿਆ ਜਾਂਦਾ ਗਾ ਵੀ ਲੈ ਤਾਂ ਧੀ ਦਾ ਹੀ ਕਰਦੀ ਆ, ਇਹ ਧੀ ਕੋਲ ਜਾਂਦੀ ਆ, ਧੀ ਨੂੰ ਐਂ ਕਰਦੀ ਆ। ਬਸ ਲੋਕਾਂ ਤੋਂ ਇਹ ਗੱਲ ਵੀ ਨਹੀਂ ਬਰਦਾਸ਼ਤ ਹੁੰਦੀ, ਵੀ ਹੋਰ ਤਾਂ ਤੁਹਾਡੇ ਤੋਂ ਕੀ ਬਰਦਾਸ਼ਤ ਹੋਣਾ ਗਾ। ਇਹਨਾਂ ਦੀ ਸੋਚ ਇੰਨੀ ਕੁ ਬਿਲਕੁਲ ਜਮਾਂ ਛੋਟੀ ਜਿਹੀ, ਆਪਾਂ ਕਹਿ ਦਈਏ ਜਮਾਂ ਹੀ ਕਣਕ ਦੇ ਦਾਣੇ ਤੋਂ ਵੀ ਛੋਟੀ ਸੋਚ ਆ, ਜਿਹੜੇ ਮਾਂ ਧੀ ਦੇ ਰਿਸ਼ਤੇ ਨੂੰ ਐਵੇਂ ਗੱਲਾਂ ਬਣਾ ਰਹੇ ਨੇ ਵੀ ਉੱਥੇ ਜਾਂਦੀ ਕਾਹਤੋਂ ਆ, ਉੱਥੇ ਇੰਨੇ ਦਿਨ ਰਹਿੰਦੀ ਆ, ਉਹ ਐਂ ਕਰਦੀ ਆ, ਉਹਦਾ ਹੀ ਕਰਦੀ ਆ, ਜਾਂ ਹੈ ਨਾ ਭੜਕਾਉਣਾ ਕਿਸੇ ਨੂੰ ਵੀ ਬਹੁਤ ਗਲਤ ਗੱਲ ਆ ਇਹ। ਕੋਈ ਨਾ, ਮਾਂ ਧੀ ਦੀ ਵੀ ਉਨੀ ਆ, ਪੁੱਤ ਦੀ ਵੀ ਉਨੀ ਆ। ਉਹ ਜਿੱਥੇ ਮਰਜ਼ੀ ਰਵੇ, ਉਹਨੇ ਆਪਦਾ ਸਮਾਂ ਕੱਢਣਾ, ਹੈ ਨਾ, ਸਮਾਂ ਆਪਦਾ ਬਿਤਾਉਣਾ, ਜਿੰਨੀ ਵੀ ਉਮਰ ਆਪਦਾ ਸਾਰਾ ਹੱਸ ਤੁੱਸ ਕੇ, ਹੈ ਨਾ, ਜਿਵੇਂ ਵੀ ਉਹਨੂੰ ਚੰਗਾ ਲੱਗਦਾ, ਉਹ ਜਿੱਥੇ ਮਰਜ਼ੀ ਰਵੇ, ਉਹਦੀ ਮਰਜ਼ੀ। ਆਪਾਂ ਨੂੰ ਮਾਂ ਬਾਪ ਨੂੰ ਰੋਕਣਾ ਨਹੀਂ ਚਾਹੀਦਾ। ਜੇ ਮਾਂ ਬਾਪ ਕੋਈ ਤੀਰਥ 'ਤੇ ਜਾਣਾ ਚਾਹੁੰਦੇ ਜਾਂ ਬੱਚੇ ਜਾਣਾ ਚਾਹੁੰਦੇ, ਮਾਂ ਬਾਪ ਨੂੰ ਵੀ ਵੈਸੇ ਤੀਰਥ 'ਤੇ ਤਾਂ ਹੈ ਨਾ, ਇਹ ਤਾਂ ਚਲੋ ਮਾਂ ਬਾਪ ਦੀ ਗੱਲ ਆ, ਤੀਰਥ 'ਤੇ ਤਾਂ ਕੋਈ ਵੀ ਇਨਸਾਨ ਜੇ ਜਾ ਰਿਹਾ ਆਪਣੇ ਘਰ 'ਚੋਂ ਕੋਈ ਵੀ ਮੈਂਬਰ, ਆਪਾਂ ਨੂੰ ਕਦੇ ਵੀ ਉਹਦੇ ਵਿੱਚ ਨੰਨਾ ਕਹਿ ਦਿੰਦੇ ਆ ਨਾ, ਵੀ ਉਹਦੇ ਵਿੱਚ ਆਪਾਂ ਨੂੰ ਵੀ ਹੈ ਨਾ ਬੋਲਣਾ ਨਹੀਂ ਚਾਹੀਦਾ, ਆਪਾਂ ਨੂੰ ਉਹਨਾਂ ਨੂੰ ਰੋਕਣਾ ਨਹੀਂ ਚਾਹੀਦਾ। ਕੋਈ ਤੀਰਥ 'ਤੇ ਜਾ ਰਿਹਾ, ਉਹਨੂੰ ਖੁਸ਼ੀ ਖੁਸ਼ੀ ਭੇਜੋ, ਕਿਉਂਕਿ ਉਹ ਗੁਰੂ ਦੇ ਘਰ ਜਾ ਰਿਹਾ, ਸੱਚਾ ਮਿੱਤਰ ਆ ਜਿਹੜਾ ਆਪਣਾ ਸੱਚਾ ਸਾਥੀ ਆ, ਉਹਦੇ ਦਰ 'ਤੇ ਜਾ ਰਿਹਾ। ਕੋਈ ਉੱਥੇ ਜਾ ਕੇ ਕੋਈ ਗਲਤ ਕੰਮ ਤਾਂ ਉਹ ਕਰੂਗਾ ਨਹੀਂ, ਹੈ ਨਾ। ਗਲਤ ਕਿਤੇ ਤਾਂ ਗਿਆ ਨਹੀਂ ਹੈਗਾ, ਗਲਤ ਸੰਗਤ 'ਚ ਤਾਂ ਕਿਤੇ ਗਿਆ ਨਹੀਂ, ਵਧੀਆ ਜਗ੍ਹਾ 'ਤੇ ਗਿਆ। ਤੁਸੀਂ ਸ਼ੁਕਰ ਮਨਾਇਆ ਕਰੋ। ਭੇਜਣ ਵਾਲੇ ਨੂੰ ਨਾ, ਉਹ ਜਿਹੜਾ ਭੇਜਦਾ ਬੰਦਾ ਕਿਸੇ ਨੂੰ, ਜਾਣੀ ਕਿ ਘਰੋਂ ਆਪਣੇ ਮੈਂਬਰ ਨੂੰ, ਉਹਨੂੰ ਹੋਰ ਵੀ ਜ਼ਿਆਦਾ ਪੁੰਨ ਲੱਗਦਾ ਗਾ। ਆਪਾਂ ਨੂੰ ਕਦੇ ਵੀ ਈਰਖਾ ਨਹੀਂ ਕਰਨੀ ਚਾਹੀਦੀ, ਕਦੇ ਵੀ ਐਵੇਂ ਨਹੀਂ ਕਰਨਾ ਚਾਹੀਦਾ, ਐਂ ਰੌਲਾ ਪਾਈ ਜਾਵੇ ਤਾਂ ਐਂ ਫਿਰੀ ਜਾਂਦਾ, ਤਾਂ ਗੁਰੂ ਘਰਾਂ 'ਚ ਫਿਰੀ ਜਾਂਦਾ, ਐਂ ਕਦੇ ਨਹੀਂ ਕਹਿਣਾ ਚਾਹੀਦਾ। ਗੁਰੂ ਘਰਾਂ 'ਚ ਵੀ ਕਿਸਮਤ ਨਾਲ, ਭਾਗਾਂ ਨਾਲ ਹੈ ਨਾ ਜਾਇਆ ਜਾਂਦਾ ਗਾ, ਐਵੇਂ ਤਾਂ ਕੋਈ ਨਹੀਂ ਜਾਂਦਾ ਹੈਗਾ। ਨਹੀਂ, ਆਪਾਂ ਨੂੰ ਦੇਖਣਾ ਚਾਹੀਦਾ ਮਾਂ ਬਾਪ ਦਾ ਜਿੱਥੇ ਜੀਅ ਕਰਦਾ ਆਪਾਂ ਨੂੰ ਜਾਣ ਦੇਣਾ ਚਾਹੀਦਾ। ਅਤੇ ਹੈ ਨਾ ਆਪਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਪੇਕੇ ਸਿਰਫ ਮਾਂ ਬਾਪ ਨਾਲ ਹੀ ਹੁੰਦੇ ਨੇ। ਬਾਕੀ ਹੈ ਨਾ ਆਪਣੀ ਸੋਚ ਇਹ ਵੀ ਆਪਾਂ ਨੂੰ ਜ਼ਰੂਰ ਬਦਲਣੀ ਚਾਹੀਦੀ ਆ, ਮਾਂ ਬਾਪ ਨਾਲ, ਭਾਈ ਭਰਜਾਈ ਨਾਲ ਵੀ ਪੇਕੇ ਹੁੰਦੇ ਨੇਗੇ। ਜੇ ਆਪਾਂ ਬਸ ਇੰਨਾ ਕੁ ਸੋਚ ਲਿਆ ਵੀ ਮਾਵਾਂ ਨਾਲ ਹੀ ਹੈ ਨਾ, ਹੁਣ ਆਪਾਂ ਦੇਖੀਏ ਜਗ੍ਹਾ ਆਪਣੀਆਂ ਨਾਨੀਆਂ ਨਾਨੇ ਤਾਂ ਹੁਣ ਆਪਣੇ ਨਹੀਂ ਹੈਗੇ, ਆਪਣੀ ਜਿਵੇਂ ਉਮਰ ਵੱਧਦੀ ਆ ਨਾ ਵੀ ਆਪਾਂ ਨੂੰ ਹੁਣ ਨਵੀਂ ਨਵੀਂ ਪੀੜ੍ਹੀ ਆ ਜਾਂਦੀ, ਹੁਣ ਗਾਹਾਂ ਮਾਮੀ ਮਾਮੇ। ਹੁਣ ਜੇ ਆਪਾਂ ਮਾਵਾਂ ਨੂੰ ਦੇਖੀਏ, ਆਪਣੀਆਂ ਜਾਂਦੀਆਂ ਨੇ ਨਾ ਪੇਕੇ, ਹੁਣ ਵੀ ਭਰਾ ਭਰਜਾਈ ਕੋਲ ਸੌ ਲੋੜ ਪੈਂਦੀ ਹੈਗੀ ਆਪਾਂ ਨੂੰ ਹੈ ਨਾ। ਜਿਵੇਂ ਕਿ ਬੰਦਾ ਨਾ ਆਪਦੇ ਪਰਿਵਾਰ 'ਚ ਇੱਦਾਂ ਦਾ ਮਨ ਹੋ ਜਾਂਦਾ ਕਈ ਵਾਰ ਹੈ ਨਾ, ਬੰਦੇ ਦਾ ਜੀਅ ਕਰਦਾ ਮੈਂ ਕਿਤੇ ਜਾ ਕੇ ਰਵਾਂ, ਫਿਰ ਉਹ ਪੇਕੇ ਜੇ ਉਹਨੇ ਹੈ ਨਾ ਭਰਾ ਭਰਜਾਈ ਨਾਲ ਵਧੀਆ ਰੱਖੀ ਨਹੀਂ ਹੋਊਗੀ, ਫਿਰ ਉਹ ਕਿਵੇਂ ਉੱਥੇ ਜਾ ਕੇ ਰਹਿ ਪਊ? ਹੁਣ ਤਾਂ ਬੰਦਾ ਜਦੋਂ ਜਦੋਂ ਮਾਂ ਬਾਪ ਹੁੰਦੇ ਉਦੋਂ ਬੰਦਾ ਸੋਚ ਲੈਂਦਾ ਬਸ ਮੇਰਾ ਤਾਂ ਇਹਦੇ ਨਾਲ ਹੀ ਰਿਸ਼ਤਾ ਗਾ, ਮੈਂ ਨਹੀਂ ਆਉਣ, ਮੈਂ ਕੀ ਕਰਨਾ ਕਿਸੇ ਤੋਂ, ਮੈਂ ਕੀ ਲੈਣਾ ਭਰਾ ਭਰਜਾਈਆਂ ਤੋਂ, ਹੈ ਨਾ, ਅਗਲਾ ਕਹਿ ਦਿੰਦਾ। ਪਰ ਜਦੋਂ ਉਹ ਟਾਈਮ 'ਤੇ ਪਹੁੰਚਦਾ ਗਾ, ਫਿਰ ਅੱਗੋਂ ਵੀ ਹੈ ਨਾ ਜਦੋਂ ਇਹੋ ਜਿਹਾ ਕੁਛ ਕਰਿਆ ਹੁੰਦਾ ਉਹਨੇ ਹੈ ਨਾ, ਵਧੀਆ ਨਹੀਂ ਵਰਤਾਵਾ ਰੱਖਿਆ ਹੁੰਦਾ, ਫਿਰ ਉਹਨਾਂ ਦੇ ਵੀ ਮਨੋਂ ਲਹਿ ਜਾਂਦਾ। ਉਹ ਉਵੇਂ ਤਾਂ ਨਹੀਂ ਐਕਸੈਪਟ ਕਰ ਸਕਦੇ, ਕਿਉਂਕਿ ਗੱਲਾਂ ਨਹੀਂ ਭੁਲਾਈਆਂ ਜਾ ਸਕਦੀਆਂ, ਇਹੋ ਜਿਹੇ ਜਿਹੇ ਗੱਲਾਂ ਹੋ ਜਾਂਦੀਆਂ ਨੇ। ਆਪਾਂ ਨੂੰ ਇਹ ਸੋਚ ਨਹੀਂ ਰੱਖਣੀ ਚਾਹੀਦੀ, ਜਦ ਆਪਣੇ ਸਾਰੇ ਹੈਗੇ ਆ ਨਾ, ਆਪਾਂ ਨੂੰ ਉਹਨਾਂ ਬਾਰੇ ਮਾੜਾ ਨਹੀਂ ਸੋਚਣਾ ਚਾਹੀਦਾ। ਕੋਈ ਇਹੋ ਜਿਹੀਆਂ ਗੱਲਾਂ ਕਰਕੇ ਹੈ ਨਾ ਨਫ਼ਰਤ ਨਹੀਂ ਪੈਦਾ ਕਰਨੀ ਚਾਹੀਦੀ। ਆਪਾਂ ਨੂੰ ਕਿਤੇ ਵੀ ਕਿਸੇ ਰਿਸ਼ਤੇ ਦੀ ਵੀ ਲੋੜ ਪੈ ਸਕਦੀ ਹੈਗੀ। ਅਤੇ ਹੈ ਨਾ ਬਾਕੀ ਆਪਾਂ ਨੂੰ ਮਾਣ ਸਤਿਕਾਰ ਆਪਦੇ ਵੱਲੋਂ ਜਿੰਨਾ ਬਣਦਾ ਹੈ ਨਾ, ਮਾਂ ਬਾਪ ਨੂੰ ਰੋਟੀ ਪਾਣੀ ਜਾਂ ਕੋਈ ਵੀ ਚੀਜ਼ ਆ ਖਾਣ ਪੀਣ ਵਾਲੀ ਦਿਆ ਕਰੋ ਜ਼ਰੂਰ। ਜਿੱਥੇ ਲੈ ਕੇ ਜਾ ਸਕਦੇ ਹੋ, ਤੁਹਾਡੇ ਕੋਲ ਸਾਧਨ ਹੈਗਾ ਤਾਂ ਲੈ ਕੇ ਵੀ ਜਾਓ, ਅਤੇ ਜਿੱਥੇ ਹੈ ਨਾ ਤੁਸੀਂ ਉਹਨਾਂ ਨੇ ਇਕੱਲੇ ਵੀ ਜਾਣਾ, ਕੋਈ ਗੱਲ ਨਹੀਂ, ਉਹਨਾਂ ਨੂੰ ਜਾਣ ਦਿਓ। ਜੇ ਉਹ ਠੀਕ ਨੇ, ਜਾਣਾ ਚਾਹੁੰਦੇ ਆ ਕਿਤੇ ਵੀ, ਉਹਨਾਂ ਨੂੰ ਥੋੜ੍ਹਾ ਬਹੁਤਾ ਪੈਸਾ ਤੁਹਾਡੇ ਕੋਲ ਜਿੰਨਾ ਵੀ ਹੈਗਾ ਦੇਣਾ ਦੇ ਸਕਦੇ ਹੋ ਤੁਸੀਂ ਹੈ ਨਾ। ਪਰ ਐਵੇਂ ਨਿਰਾਦਰ ਨਾ ਕਰੋ ਵੀ ਮੈਂ ਨਹੀਂ ਇਹਨੂੰ ਰੋਟੀ ਦੇਣੀ। ਜਿਵੇਂ ਤਿੰਨ ਤਿੰਨ ਚਾਰ ਚਾਰ ਨੂੰਹਾਂ, ਦੋ ਦੋ ਨੂੰਹਾਂ ਨੇ ਨਾ, ਉਹ ਕਹਿਣ ਇਹ ਦਊ, ਫਲਾਨੀ ਦਊ, ਮੈਂ ਨਹੀਂ ਦੇਣੀ। ਤੁਸੀਂ ਕਰ ਕੀ ਸਕਦੇ? ਤੁਸੀਂ ਇਹੀ ਸੋਚ ਲਓ ਵੀ ਇਹ ਜਗ੍ਹਾ 'ਤੇ ਇੱਕ ਦਿਨ ਮੈਂ ਆਉਣਾ ਗਾ, ਆਉਣਾ ਵੀ ਜ਼ਰੂਰ ਹੈਗਾ, ਉਹ ਤਾਂ ਪਤਾ ਹੀ ਆ। ਹੁਣ ਆਪਾਂ ਜੇ ਮੈਂ ਕਹਿ ਦੇਵਾਂ ਵੀ ਅੱਜ ਆਪਣੀ ਹੈ ਨਾ 25 26 ਸਾਲ, 28 ਸਾਲ ਜਿੰਨੀ ਵੀ ਉਮਰ ਆ, ਹੁਣ ਇਹ ਵਧਣੀ ਤਾਂ ਹੈਗੀ ਹੋਈ ਆ। ਕਦੇ ਆਪਾਂ 20 ਸਾਲ ਦੇ ਸੀ, ਕਦੇ ਆਪਾਂ 10 ਸਾਲ ਦੇ ਵੀ ਸੀ, ਹੁਣ ਆਪਾਂ 20 'ਤੇ ਪਹੁੰਚੇ, ਆਪਾਂ 30 'ਤੇ ਪਹੁੰਚੇ ਹਾਂ। ਇਹ ਵੀ ਤਾਂ ਆਪਾਂ ਸਮੇਂ ਦੇ ਨਾਲ ਆਪਣੀ ਉਮਰ ਵਧੀ ਆ, ਐਵੇਂ ਹੀ ਆਪਾਂ 70 'ਤੇ ਵੀ ਪਹੁੰਚਣਾ, 60 'ਤੇ, 80 'ਤੇ ਵੀ ਆਪਾਂ ਪਹੁੰਚਣਾ ਗਾ। ਫਿਰ ਆਪਣੇ 'ਤੇ ਉਹੀ ਉਵੇਂ ਆਪਾਂ ਜਿੱਥੇ ਅੱਜ ਆਪਣੀ ਮਾਂ ਬਿਠਾਈ ਹੋਊਗੀ, ਸੱਸ ਬਿਠਾਈ ਹੋਊਗੀ, ਉੱਥੇ ਹੀ ਆਪਾਂ ਬੈਠਣਾ। ਦੇਖ ਲਿਓ ਤੁਸੀਂ ਜਾ ਕੇ, ਉੱਥੇ ਆਪਾਂ ਵੀ ਬੈਠਣਾ ਗਾ। ਬਾਕੀ ਜ਼ੁਲਮ ਨਾ ਸਹੋ ਤਾਂ ਨਾ ਜ਼ੁਲਮ ਕਰੋ, ਇਹ ਵੀ ਗੱਲ ਆਪਾਂ ਯਾਦ ਰੱਖਣੀ ਆ। ਪਰ ਜਿੰਨਾ ਬਣਦਾ ਮਾਣ ਸਤਿਕਾਰ ਆ, ਉਹ ਵੀ ਆਪਾਂ ਮਾਂ ਬਾਪ ਸੱਸ ਸਹੁਰਿਆਂ ਨੂੰ ਜ਼ਰੂਰ ਦੇਣਾ ਗਾ।
ਇਹ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰਬਾਣੀ ਵੀ ਇਹੀ ਕਹਿੰਦੀ ਆ ਨਾ, ਮਾਤਾ ਪਿਤਾ ਦਾ ਸਤਿਕਾਰ ਕਰਨਾ, ਉੱਥੇ ਵੀ ਦੱਸਿਆ ਜਾਂਦਾ ਹੈਗਾ। ਅਤੇ ਹਾਂਜੀ, ਇਹ ਵੀਡੀਓ ਬਸ ਆਪਾਂ ਇੱਦਾਂ ਹੀ ਬਣਾਈ ਸੀ ਵੀ ਆਪਾਂ ਨੂੰ ਹੈ ਨਾ ਘਰ ਦੇ ਮਾਂ ਬਾਪ ਛੱਡ ਕੇ ਬਾਹਰਲਿਆਂ ਦੇ ਆਪਾਂ ਐਵੇਂ ਹੈ ਨਾ ਮੱਥੇ ਰਗੜੀ ਜਾਈਏ, ਐਵੇਂ ਪੈਰਾਂ 'ਚ ਡਿੱਗੀ ਜਾਈਏ, ਉਹਦਾ ਕੋਈ ਫਾਇਦਾ ਨਹੀਂ। ਜੇ ਪਹਿਲਾਂ ਉਹਨਾਂ ਦਾ ਮਾਣ ਸਤਿਕਾਰ ਜਿੰਨਾ ਹੋ ਸਕਦਾ ਉਨਾ ਕਰੀਏ, ਉਹ ਜ਼ਿਆਦਾ ਜ਼ਰੂਰੀ ਹੈ, ਉਹ ਆਪਾਂ ਨੂੰ ਜ਼ਿਆਦਾ ਵਧੀਆ ਰਹੂਗਾ ਆਪਣੇ ਲਈ। ਬਾਕੀ ਲੋਕਾਂ ਨੇ ਤੁਸੀਂ ਜੇ ਚੰਗਾ ਚਲੋ ਕਈ ਘਰਾਂ 'ਚ ਕਰ ਵੀ ਰਹੇ ਹੁੰਦੇ ਨੇ, ਲੋਕ ਜਾਣ ਕੇ ਉਹਨਾਂ ਬਾਰੇ ਅਫਵਾਹਾਂ ਉਡਾ ਦਿੰਦੇ ਆ ਹੈ ਨਾ, ਵੀ ਇਹ ਤਾਂ ਐਂ ਨਹੀਂ ਕਰਦੇ, ਐਂ ਨਹੀਂ ਕਰਦੇ। ਲੋਕਾਂ ਨੂੰ ਪਤਾ ਤਾਂ ਹੁੰਦਾ ਨਹੀਂ ਗਾ, ਉਹਨਾਂ ਨੇ ਕਿਹੜਾ ਵਿੱਚ ਰਿਹਾ ਹੁੰਦੇ ਆ ਉਹ, ਬਸ ਉਹਨਾਂ ਨੂੰ ਤਾਂ ਗੱਲ ਕਿਤੋਂ ਮਿਲ ਗਈ ਹੁੰਦੀ ਐ, ਵੀ ਜਾਣ ਕੇ ਉਠਾ ਦਿੰਦੇ। ਉਹ ਆਪੇ ਭਰਨਗੇ, ਉਹਨਾਂ ਨੇ ਭਰ ਲੈਣਾ, ਉਹਨਾਂ ਦਾ ਲੇਖਾ ਜੋਖਾ ਉਹਨਾਂ ਨੇ ਦੇ ਦੇਣਾ। ਪਰ ਤੁਸੀਂ ਆਪਦੇ ਵੱਲੋਂ ਵਧੀਆ ਕਰੀ ਜਾਓ, ਆਪਦੇ ਵੱਲੋਂ ਤੁਸੀਂ ਐਂ ਸੈਟਿਸਫਾਈ ਹੋ ਜਾਓ ਵੀ ਹਾਂ, ਰੱਬ ਦੇ ਦਰ 'ਤੇ ਜਾ ਕੇ ਆਪਾਂ ਲੇਖਾ ਦੇਣਾ ਗਾ, ਆਪਾਂ ਸਹੀ ਆਂਗੇ। ਕੋਈ ਨਾ ਲੋਕ ਮਾੜਾ ਕਹਿੰਦੇ ਆ, ਕਹੀ ਜਾਣ ਦੇ, ਲੋਕਾਂ ਨੇ ਤਾਂ ਉੱਥੇ ਹੋਣਾ ਨਹੀਂ ਉਦੋਂ। ਰੱਬ ਤਾਂ ਨਾਲੇ ਕੋਈ ਵਿਕਣ ਵਾਲੀ ਚੀਜ਼ ਨਹੀਂ ਹੈਗੀ ਵੀ ਉਹ ਰੱਬ ਨੂੰ ਜਾ ਕੇ ਵੀ ਐਂ ਕਹਿ ਦੇਣਗੇ ਵੀ ਨਹੀਂ, ਇਹਨੇ ਤਾਂ ਐਂ ਕੀਤਾ ਸੀ, ਐਂ ਕੀਤਾ ਸੀ। ਰੱਬ ਨੂੰ ਤਾਂ ਸਾਰਾ ਦਿਖਦਾ। ਜਿਹੜੇ ਆਪਾਂ ਘਰਾਂ 'ਚ CCTV ਲਾਉਂਦੇ ਹਾਂ, ਉਹ ਤਾਂ ਆਪਣੇ ਇਕੱਲੇ ਘਰਾਂ 'ਚ ਜਾਂ ਬਾਹਰ ਗਲੀ 'ਚ ਸਾਰਾ ਕੁਝ ਦਿਖਾਉਂਦੇ ਆ, ਪਰ ਜਿਹੜਾ ਰੱਬ ਦਾ CCTV ਆ, ਉਹ ਹਰ ਜਗ੍ਹਾ 'ਤੇ ਮੌਜੂਦ ਆ। ਉਹ ਆਪਾਂ ਨੂੰ ਕਿ ਜੇ ਕਿਸੇ ਨਾਲ ਮਾੜਾ ਕਰਾਂਗੇ ਤਾਂ ਉਹ ਵੀ ਹੈ ਨਾ ਉੱਥੇ ਆਪਣੇ ਨਾਲ ਵੀ ਕੋਈ ਚੰਗਾ ਨਹੀਂ ਹੁੰਦਾ ਗਾ। ਫਿਰ ਆਪਾਂ ਜਾਣ ਕੇ ਨਜਾਇਜ਼ ਕਿਸੇ ਨੂੰ ਤੰਗ ਕਰਾਂਗੇ, ਕੋਈ ਵੀ ਹੈ ਨਾ ਕਰੂਗਾ ਤਾਂ ਉਹਦੇ ਸਾਹਮਣੇ ਹੀ ਆ ਸਾਰਾ ਕੁਝ। ਬਾਕੀ ਰੱਬ ਸਭ ਦਾ ਭਲਾ ਕਰੇ, ਸਰਬੱਤ ਦਾ ਭਲਾ ਮੰਗਿਆ ਕਰੋ ਬਸ, ਕੀ ਲੈਣਾ ਇੱਥੇ ਈਰਖਾ ਵਿਰੋਧ ਕਰਕੇ। ਰਿਸ਼ਤੇ ਸਿਰਫ ਪਿਆਰ ਤੇ ਇੱਜ਼ਤ ਦੇ, ਮਾਣ ਸਤਿਕਾਰ ਦੇ ਭੁੱਖੇ ਹੁੰਦੇ ਨੇ। ਈਰਖਾ, ਚੁਗਲਖੋਰ ਹੈ ਨਾ ਬਣ ਕੇ ਚੁਗਲੀਆਂ ਕਰ ਕੁਰ ਇੱਧਰ ਉੱਧਰ ਕਿਸੇ ਦੇ ਘਰ 'ਚ ਹੈ ਨਾ ਐਵੇਂ ਭੇੜ ਪਵਾ ਕੇ ਚੱਕ ਥੱਲ ਕਰਕੇ ਕੁਛ ਨਹੀਂ ਬਣਨਾ ਗਾ ਤੁਹਾਡਾ। ਤੁਹਾਡੇ ਭਾਵੇਂ ਇੱਕ ਜਵਾਕ ਆ, ਭਾਵੇਂ ਦੋ ਜਵਾਕ ਆ, ਸਾਰਾ ਕੁਛ ਸਾਹਮਣੇ ਆ ਜਾਣਾ, ਫਿਰ ਤੁਸੀਂ ਪਛਤਾਉਣਾ, ਸਿਰਫ ਪਛਤਾਵਾ ਰਹਿ ਜਾਣਾ ਗਾ। ਇਸ ਲਈ ਅੱਜ ਕਿਸੇ ਦੇ ਘਰ ਖਰਾਬ ਕਰੋਗੇ ਤਾਂ ਸੋਚ ਲੈਣਾ ਚਾਹੀਦਾ ਤੁਹਾਨੂੰ ਵੀ ਇੱਕ ਗੱਲ ਮੈਂ ਕਿਸੇ ਨੂੰ ਸਿਖਾ ਰਹੀ ਗਾ ਵੀ ਇਹ ਐਂ ਨਹੀਂ ਕਰਦਾ, ਐਂ ਕਰਦਾ ਗਾ, ਕੱਲ੍ਹ ਨੂੰ ਪਤਾ ਨਹੀਂ ਦੁੱਗਣੀਆਂ ਤੁਹਾਡੇ ਨਾਲ ਹੋ ਜਾਣੀਆਂ ਨੇ। ਇਹ ਤਾਂ ਗਾਹਾਂ ਸਮਾਂ ਨਾ ਜਿਹੜਾ ਆਉਣਾ, ਹੋਰ ਵੀ ਖਤਰਨਾਕ ਸਮਾਂ ਆਉਣਾ ਗਾ। ਹੁਣ ਦੇ ਤਾਂ ਫਿਰ ਵੀ ਹੋਣਗੇ ਵਿੱਚ ਜਿਹੜੇ ਚਲੋ ਪੁੱਛ ਗਿੱਛ ਕਰਦੇ ਨੇਗੇ, ਗਾਹਾਂ ਵਾਲੇ ਤਾਂ ਜਮਾਂ ਹੀ ਇਹੋ ਜਿਹੇ ਆਉਣੇ ਆ, ਤੁਸੀਂ ਜਿੰਨਾ ਮਰਜ਼ੀ ਕਹਿ ਲਿਓ ਇਹ ਤਾਂ ਮੇਰੀ ਮੁੱਠੀ 'ਚ ਆ, ਤਾਂ ਮੇਰਾ ਜਵਾਕ ਮੇਰੇ ਨਾਲ ਐਂ ਕਰ ਹੀ ਨਹੀਂ ਸਕਦਾ। ਜੇ ਕਿਸੇ ਦਾ ਤੁਸੀਂ ਘਰ ਖਰਾਬ ਕਰਿਆ ਹੋਊ, ਤੁਹਾਡਾ ਜ਼ਰੂਰ ਹੋਊਗਾ। ਤੁਸੀਂ ਕੋਈ ਵੀ ਰਿਸ਼ਤੇ 'ਚ ਇੱਦਾਂ ਕਰਿਆ ਹੋਊਗਾ ਨਾ ਤਾਂ ਜ਼ਰੂਰ ਹੋਊਗਾ। ਤੁਹਾਨੂੰ ਅੱਜ ਨਹੀਂ ਪਤਾ ਲੱਗ ਰਿਹਾ, ਤੁਹਾਡੇ ਹੋਸ਼ ਹਵਾਸ 'ਚ ਨਾ, ਬੰਦੇ ਨੂੰ ਹੰਕਾਰੀ ਨੂੰ ਪਤਾ ਨਹੀਂ ਲੱਗਦਾ ਹੁੰਦਾ ਕ੍ਰੋਧ 'ਚ, ਪਰ ਬਾਅਦ 'ਚ ਜਦੋਂ ਉਹਨੂੰ ਭਰਨੀਆਂ ਪੈਂਦੀਆਂ ਨੇ, ਫਿਰ ਉਹਨੂੰ ਸਾਰੀ ਅਗਲੀ ਪਿਛਲੀ ਯਾਦ ਆ ਜਾਂਦੀ ਆ। ਬਾਕੀ ਰੱਬ ਸਭ ਦਾ ਭਲਾ ਕਰੇ, ਸਾਰਿਆਂ ਨੂੰ ਸੁਮੱਤ ਬਖਸ਼ੇ, ਮਾਂ ਬਾਪ ਦਾ ਮਾਣ ਸਤਿਕਾਰ ਕਰੀਏ। ਧੰਨਵਾਦ ਜੀ।